ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਅਸਲ 'ਚ ਜਿਹੜੀ ਗੱਲਬਾਤ ਕਰਨੀ ਚਾਹੁੰਦਾ ਉਹ ਭਾਣੇ ਦੀ ਹੈ। ਭਾਣਾ ਮੰਨਣਾ ਸਾਨੂੰ ਸ਼ੁਰੂ ਤੋਂ ਸਿਖਾਇਆ ਗਿਆ ਨਾ, ਅਤੇ ਅਸੀਂ ਫਿਰ ਵੀ ਮਹਾਰਾਜ ਤੋਂ ਮੰਗਦੇ ਰਹਿੰਦੇ ਹਾਂ ਨਾ ਕੁਛ ਨਾ ਕੁਛ। ਮੈਨੂੰ ਲੱਗਦਾ ਵੀ ਸਾਨੂੰ ਮੰਗਣਾ ਨਹੀਂ ਚਾਹੀਦਾ, ਕਿਉਂਕਿ ਜੇਕਰ ਅਸੀਂ ਮੰਗਦੇ ਹਾਂ, ਕਈ ਵਾਰ ਸਾਨੂੰ ਪਤਾ ਘੱਟ ਹੋਵੇ ਤਾਂ ਅਸੀਂ ਘੱਟ ਮੰਗ ਲਈਏ, ਅਤੇ ਮਹਾਰਾਜ ਦੇ ਹੱਥ ਬਹੁਤ ਕੁਛ ਹੁੰਦਾ ਸਾਨੂੰ ਦੇਣ ਨੂੰ। ਅਤੇ ਤਾਂ ਜੋ ਅਸੀਂ ਉਹਦੇ 'ਤੇ ਹੀ ਛੱਡੀਏ ਕਿ ਉਹ ਸਾਨੂੰ ਕੁਛ ਵੀ ਦੇਣਾ ਚਾਹੁੰਦਾ, ਸਾਡੀ ਮੰਗ ਤੋਂ ਹਮੇਸ਼ਾ ਹੀ ਉੱਤੇ ਹੁੰਦਾ। ਮੇਰਾ ਇੱਕ ਕਿੱਸਾ ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਕਿਵੇਂ ਗਿਆ। ਮੈਂ ਸੋਚ ਵੀ ਨਹੀਂ ਸਕਦਾ ਸੀ ਕਦੇ ਵੀ, ਨਾ ਮੇਰੇ ਘਰਦਿਆਂ ਨੇ ਕਦੇ ਸੋਚਿਆ ਸੀਗਾ ਵੀ ਮੈਂ ਯੂਨੀਵਰਸਿਟੀ ਪੜ੍ਹੂੰਗਾ। ਗੱਲ ਕੀ ਬਣੀ ਕਿ ਮੈਂ ਜਦੋਂ ਆਪਦੀ ਪੜ੍ਹਾਈ ਪੂਰੀ ਕੀਤੀ ਗ੍ਰੈਜੂਏਸ਼ਨ ਦੀ, ਉਸ ਤੋਂ ਬਾਅਦ ਪੇਪਰਾਂ ਦੀ ਤਿਆਰੀ ਕਰਦੇ ਸਾਰੇ ਹੈ ਨਾ, ਸਰਕਾਰੀ ਨੌਕਰੀ ਲੱਗ ਜੇ। ਘਰਦਿਆਂ ਨੂੰ ਇਹ ਹੁੰਦਾ ਵੀ ਬਹੁਤ ਪੜ੍ਹ ਲਿਆ, ਇੰਨਾ ਤਾਂ ਬਹੁਤ ਹੁੰਦਾ, ਵੀ ਨੌਕਰੀ ਲੱਗਣੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਚਲੋ ਮੈਂ ਨੌਕਰੀ ਕਰਨ ਵਾਸਤੇ ਤਿਆਰੀ ਕਰਨ ਲੱਗ ਗਿਆ ਪੇਪਰਾਂ ਦੀ, ਅਤੇ ਵੀ ਕੋਈ ਨਾ ਕੋਈ ਪੇਪਰ ਪਾਸ ਹੋ ਜੇ। ਅਤੇ ਉਹਦੇ ਨਾਲ ਹੀ ਸਾਨੂੰ ਇਹ ਸੀਗਾ ਕਿ ਮੇਰਾ ਜਿਹੜਾ ਭਰਾ ਸੀ ਉਹ ਫੌਜ 'ਚ ਭਰਤੀ ਸੀਗਾ ਅਤੇ ਨੌਕਰੀ ਕਰਦਾ ਸੀ, ਅਤੇ ਸਾਨੂੰ ਐਂ ਸੀ ਵੀ ਹੁਣ ਘਰ ਬਾਰ ਬਣਾਉਣਾ, ਉਹਦਾ ਵਿਆਹ ਵੂਹ ਕਰਨਾ, ਅਤੇ ਪੈਸੇ ਪੂਸਿਆਂ ਦਾ ਬੰਦੋਬਸਤ ਕਿੱਥੋਂ ਹੁੰਦਾ ਹੈ ਨਾ, ਬੰਦੇ ਨੂੰ ਹੁੰਦਾ ਲੋਨ ਮਿਲ ਜਾਏ ਜਾਂ ਕੁਛ ਵੀ, ਜਿਵੇਂ ਹੋਣੀ ਦਾ ਹੋਣਾ ਹੁੰਦਾ ਉਵੇਂ। ਗੱਲ ਕੀ ਹੋਈ ਕਿ ਉਹਨੇ ਮੈਨੂੰ ਕਿਹਾ ਇੱਕ ਵਾਰੀ ਫੋਨ ਕਰਕੇ ਕਿ ਫਗਵਾੜੇ ਕੋਈ ਲੋਨ ਦਿੰਦਾ ਬਹੁਤ ਸਸਤਾ, 4% ਵਿਆਜ 'ਤੇ, ਆਪਾਂ ਉੱਥੋਂ ਲੋਨ ਲੈ ਲੈਂਦੇ ਹਾਂ ਅਤੇ ਆਪਾਂ ਘਰ ਪਾ ਲਾਂਗੇ। ਮੈਂ ਕਿਹਾ ਵੀ ਇਹ ਤਾਂ ਠੀਕ ਹੈ ਚਲੋ। ਹੁਣ ਮੈਂ ਉਹਨੂੰ ਪੁੱਛਾਂ ਵੀ ਫਗਵਾੜਾ ਕਿੱਥੇ ਹੈ? ਗ੍ਰੈਜੂਏਸ਼ਨ ਤੱਕ ਕਰਨ ਤੋਂ ਬਾਅਦ ਵੀ ਕਿਤੇ ਉੱਧਰ ਗਏ ਨਹੀਂ ਸੀ ਲੁਧਿਆਣਾ ਫਗਵਾੜਾ। ਤਾਂ ਉਹਨੇ ਮੈਨੂੰ ਮੋਟਾ ਮੋਟਾ ਇਹ ਦੱਸਿਆ ਕਿ ਇੱਥੋਂ ਤੂੰ ਬੱਸ ਚੜ੍ਹੇਗਾ ਰਾਮਪੁਰੇ ਤੋਂ ਲੁਧਿਆਣੇ ਦੀ, ਲੁਧਿਆਣੇ ਤੋਂ ਭਾਰਤ ਨਗਰ ਚੌਂਕ ਤੋਂ ਤੂੰ ਉੱਥੋਂ ਇੱਕ ਆਟੋ ਲੈ ਕੇ ਤੂੰ ਜਲੰਧਰ ਬਾਈਪਾਸ ਜਾਏਂਗਾ, ਜਲੰਧਰ ਬਾਈਪਾਸ ਤੋਂ ਫਿਰ ਬੱਸ ਚੜ੍ਹੇਂਗਾ। ਚਲੋ ਜਿਹੜੀ ਵੀ ਗੱਲਬਾਤ ਸੀ ਮੈਂ ਉਹਦੀ ਸਮਝੀ ਉਹ ਅਤੇ ਮੈਂ ਉੱਦਾਂ ਹੀ ਕੀਤਾ। ਉੱਦਾਂ ਕਰਕੇ ਮੈਂ ਉਹ ਦਫ਼ਤਰ ਪਹੁੰਚਿਆ। ਜਦੋਂ ਉੱਥੇ ਦਫ਼ਤਰ ਦੇ ਵਿੱਚ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਾਗਜ਼ ਪੱਤਰ ਜਿਹੜੇ ਵੀ ਮੰਗੇ ਅਤੇ ਉਹ ਅਸੀਂ ਲਏ, ਦਿੱਤੇ ਉਹਨਾਂ ਨੂੰ। ਅਤੇ ਉਸ ਤੋਂ ਬਾਅਦ ਹੁਣ ਜਦੋਂ ਮੈਂ ਪਿੰਡੋਂ ਤੁਰੂੰਗਾ ਬਠਿੰਡੇ ਤੋਂ ਅਤੇ ਉੱਥੇ ਜਾਊਂਗਾ ਅਤੇ ਆਥਣ ਤਾਂ ਹੋ ਹੀ ਜਾਂਦਾ ਨਾ, ਹਨੇਰਾ ਹੋ ਹੀ ਜਾਂਦਾ, ਵਾਪਸ ਮੁੜਨ ਦਾ ਸਮਾਂ ਰਹਿੰਦਾ ਨਹੀਂ। ਤਾਂ ਮੈਂ ਆਪਣੇ ਕੁਝ ਦੋਸਤਾਂ ਨੂੰ ਫੋਨ ਫਾਨ ਕੀਤੇ ਅਤੇ ਮੈਨੂੰ ਪਤਾ ਲੱਗਿਆ ਵੀ ਇੱਕ ਮੇਰਾ ਜਿਹੜਾ ਜਾਣ ਪਛਾਣ ਦਾ ਹੈਗਾ, ਉੱਥੇ ਹੋਸਟਲ 'ਚ ਰਹਿੰਦਾ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਵੀ ਮੈਂ ਉਹਦੇ ਕੋਲ ਰਾਤ ਕੱਟ ਸਕਦਾ। ਤਾਂ ਉਹਦੇ ਤੋਂ ਮੈਂ ਪੁੱਛਿਆ, ਉਹਨੇ ਮੈਨੂੰ ਦੱਸਿਆ ਵੀ ਇੱਦਾਂ ਆਟੋ ਲੈ ਕੇ 2 ਨੰਬਰ ਗੇਟ 'ਤੇ ਉਤਰ ਜਾਈਂ। ਅਤੇ ਮੈਂ 2 ਨੰਬਰ ਗੇਟ 'ਤੇ ਉਤਰਿਆ ਜਦੋਂ, ਅਤੇ ਪਹਿਲੀ ਵਾਰ ਮੈਂ ਯੂਨੀਵਰਸਿਟੀ ਦੇਖੀ ਹੈ ਨਾ, ਅਤੇ ਬੜਾ ਖੁਸ਼ ਹੋਇਆ ਵੀ ਐਡੀ ਖੂਬਸੂਰਤ ਜਗ੍ਹਾ ਵੀ ਕੋਈ ਹੋ ਸਕਦੀ ਹੈ, ਕਿਉਂਕਿ 2 ਨੰਬਰ ਗੇਟ ਤੋਂ ਜਦੋਂ ਆਪਾਂ ਅੰਦਰ ਵੜਦੇ ਹਾਂ, ਬੜਾ ਸੋਹਣਾ, ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਆਥਣ ਰਾਤ ਹੋ ਗਈ ਸੀ ਉਦੋਂ। ਅਤੇ ਮੈਂ ਅੱਗੇ ਗਿਆ, ਅੱਗੇ ਹੋਸਟਲ ਦੇ ਵਿੱਚ ਉਹਨਾਂ ਦੇ ਕਮਰੇ ਦੇਖੇ, ਉਹਨਾਂ ਦੀ ਮੈਸ ਦੇਖੀ, ਬੜਾ ਨਜ਼ਾਰਾ ਆਇਆ। ਕਿਉਂਕਿ ਮੈਂ ਚਾਹੇ ਸਕੂਲ ਦੇ ਵਿੱਚ ਹੋਸਟਲ 'ਚ ਪੜ੍ਹਿਆ ਸੀ, ਪਰ ਕਾਲਜ ਜਿਹੜੀ ਯੂਨੀਵਰਸਿਟੀ ਦੇ ਜਿਹੜੇ ਹੋਸਟਲ ਸੀ ਉਹ ਕਿਆ ਬਾਤ ਹੀ ਸੀ। ਅਤੇ ਉਹਨਾਂ ਨੇ ਮੈਨੂੰ ਦਿਖਾਇਆ, ਲਾਇਬ੍ਰੇਰੀ ਘੁਮਾਈ ਜਾਂ ਉਹ, ਅਤੇ ਮੈਂ ਸੋਚ ਰਿਹਾ ਵੀ ਯਾਰ ਕਿੱਡੇ ਖੁਸ਼ਕਿਸਮਤ ਬੰਦੇ ਆ ਵੀ ਇਹ ਐਡੀ ਵਧੀਆ ਯੂਨੀਵਰਸਿਟੀ 'ਚ ਪੜ੍ਹੀ ਜਾਂਦੇ ਆ, ਅਤੇ ਮੈਨੂੰ ਤਾਂ ਇਹ ਮੌਕਾ ਮਤਲਬ ਕਦੇ ਮਿਲ ਹੀ ਨਹੀਂ ਸਕਦਾ ਸੀ ਹੈ ਨਾ, ਵੀ ਮੈਂ ਵੀ ਇੱਥੇ ਪੜ੍ਹਦਾ ਹੁੰਦਾ। ਚਲੋ, ਉਸ ਅਗਲੇ ਦਿਨ ਤੜਕੇ ਮੈਂ ਉੱਠਿਆ, ਪਿੰਡ ਨੂੰ ਵਾਪਸ ਆ ਗਿਆ। ਉਸ ਸਿਲਸਿਲੇ ਦੇ ਵਿੱਚ ਮੇਰੇ 2-3 ਗੇੜੇ ਲੱਗੇ। ਮੇਰੀ ਖੁਸ਼ਕਿਸਮਤੀ ਦੇ ਨਾਲ ਵੀ ਉਹ ਮਹੀਨਾ ਵੀ ਜਿਹੜਾ ਸੀਗਾ ਉਹ ਮਾਰਚ ਦਾ ਸੀ। ਇੱਦਾਂ ਹੀ ਕਰਦੇ ਕਰਾਉਂਦੇ ਅਪ੍ਰੈਲ ਆ ਗਿਆ, ਮੈਂ ਫਿਰ ਮੇਰਾ 1-2 ਗੇੜੇ ਉੱਥੇ ਲੱਗੇ ਅਤੇ ਉੱਥੇ ਫਿਰ ਪ੍ਰੋਸਪੈਕਟਸ ਆ ਗਏ। ਜਦੋਂ ਪ੍ਰੋਸਪੈਕਟਸ ਆ ਗਏ ਤਾਂ ਮੈਂ ਇੱਕ ਦਿਨ ਵੇਖਣ ਲੱਗ ਗਿਆ ਹੈ ਨਾ ਵੀ ਐਂ ਵੀ ਮੇਰੀ ਵੀ ਭਰਤੀ ਇੱਥੇ ਹੋ ਜਾਏ। ਤਾਂ ਉਹ ਮੁੰਡਾ ਮੈਨੂੰ ਕਹਿੰਦਾ ਵੀ ਤੇਰੇ ਗ੍ਰੈਜੂਏਸ਼ਨ 'ਚੋਂ ਨੰਬਰ ਥੋੜ੍ਹੇ ਆ, ਵੀ 60% ਨੰਬਰ ਚਾਹੀਦੇ ਆ ਇੱਥੇ, ਅਤੇ ਤੇਰਾ ਬਣ ਨਹੀਂ ਸਕਦਾ, ਅਤੇ ਜਿਹੜੇ ਬੰਦੇ ਨੇ ਕੀਤੀ ਹੈ BSc agriculture ਉਹ 55 ਵਾਲਾ ਵੀ ਚਲੇ ਜਾਂਦਾ। ਮੇਰੀ BSc honours ਇਨ ਇਕਨੋਮਿਕਸ ਸੀਗੀ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ। ਅਤੇ ਫਿਰ ਵੀ ਮੈਂ ਸੋਚਦਾ ਸਚਾਉਂਦਾ, ਜਾਂ ਇੱਕ ਮੁੰਡਾ ਹੋਰ ਸਾਡੇ ਉੱਥੇ ਹੋਇਆ, ਮਤਲਬ ਆਇਆ ਸੀ, ਉਦੋਂ ਪਹਿਲਾਂ ਵੀ ਆਇਆ ਸੀ ਯੂਨੀਵਰਸਿਟੀ ਦੇ ਵਿੱਚ, ਉਹਨਾਂ ਦੇ ਨੰਬਰ ਜ਼ਿਆਦਾ ਸੀ ਹੈ ਨਾ, 60% ਤੋਂ ਉੱਤੇ ਸੀ, ਮੇਰੇ ਘੱਟ ਸੀ। ਤਾਂ ਮੈਂ ਘਰੇ ਵਾਪਸ ਆਇਆ ਅਤੇ ਮੈਂ ਔਖੇ ਸੌਖੇ ਨੇ ਘਰਦਿਆਂ ਨਾਲ ਗੱਲ ਕੀਤੀ ਕਿ ਮੈਂ ਯੂਨੀਵਰਸਿਟੀ 'ਚ ਦਾਖਲਾ ਲੈਣਾ। ਬਾਪੂ ਨੇ ਮੈਨੂੰ ਸ਼ਰੇਆਮ ਕਹਿ ਤਾ ਕਿ ਔਖਾ ਆਪਣਾ, ਅਤੇ ਵੀ ਹੁਣ ਨੌਕਰੀ ਦੀ ਲੋੜ ਆ ਨਾ, ਵੀ ਨੌਕਰੀ ਕਰ ਤੂੰ ਫੇਰ ਹੀ ਆ, ਵੀ ਹੁਣ ਵਿਆਹ ਵੀ ਕਰਨੇ ਆਪਾਂ, ਤਾਂ ਕਰਕੇ ਪੜ੍ਹਾਈ ਨਹੀਂ ਅੱਗੇ ਕਰਾ ਸਕਦੇ। ਮਾਤਾ ਮੇਰੀ ਚਾਹੇ ਅਨਪੜ੍ਹ ਆ, ਪਰ ਉਹ ਬੜੀ ਇਸ ਚੀਜ਼ ਨੂੰ ਲੈ ਕੇ ਬੜੀ, ਮੈਂ ਦੂਰਅੰਦੇਸ਼ੀ ਵਾਲੀ ਗੱਲ ਸਮਝਦਾ। ਉਹਨੂੰ ਕੁਛ ਨਹੀਂ ਪਤਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਕੀ ਹੈ, MSc ਕੀ ਹੈ, ਜਾਂ ਕੀ ਹੋ ਜਾਣਾ ਕੀ ਨਹੀਂ ਹੋਣਾ। ਉਹਨਾਂ ਦੇ ਭਾਈ ਤਾਂ ਮੇਰੀ ਪੜ੍ਹਾਈ ਜਿਹੜੀ ਉਹ ਪੂਰੀ ਹੋ ਗਈ ਸੀ। ਅਤੇ ਮਾਤਾ ਮੇਰੀ ਨੇ ਮੈਨੂੰ ਕਿਹਾ ਕੋਈ ਗੱਲ ਨਹੀਂ, ਆਪਾਂ ਗੱਲ ਕਰਦੇ ਹਾਂ। ਅਤੇ ਉਹਨੇ ਮੇਰੇ ਵੱਡੇ ਭਰਾ ਨਾਲ ਗੱਲ ਕੀਤੀ, ਅਤੇ ਮੇਰਾ ਵੱਡਾ ਭਰਾ ਹਮੇਸ਼ਾ ਹੀ ਮੇਰੇ ਲਈ ਖੜ੍ਹਦਾ ਰਿਹਾ ਹੈ ਨਾ। ਤਾਂ ਉਹਨੂੰ ਵੀ ਕੇਰਾਂ ਜੇ ਤਾਂ ਉਹ ਮੈਨੂੰ ਦੱਸਿਆ ਬਾਅਦ 'ਚ, ਉਹਨੇ ਕਹਿੰਦਾ ਵੀ ਚੱਲ ਤੂੰ ਕੋਈ ਨਾ ਦਾਖਲਾ ਭਰ ਦੇ ਉੱਥੇ, ਜਿਹੜਾ ਵੀ ਫਾਰਮ ਦੀ ਫੀਸ ਹੈ, ਅਤੇ ਪੇਪਰ ਦੇ ਦੇ, ਫਿਰ ਦੇਖਦੇ ਹਾਂ। ਜਿੱਦਾਂ ਇੱਦਾਂ ਸੀਗਾ ਵੀ ਉੱਥੇ ਜਿਹੜੇ ਪੇਪਰ ਪਾਸ ਕਰਕੇ ਹੀ ਉੱਥੇ ਜਾਂਦੇ ਆ ਹੈ ਨਾ, ਅਤੇ ਵੀ ਇਹ ਤੋਂ ਜੇ ਪੇਪਰ ਪਾਸ ਹੋਇਆ ਫੇਰ ਹੀ ਆ, ਵੀ ਇਹ ਤੋਂ ਕਿਹੜਾ ਪੇਪਰ ਪਾਸ ਹੋਣਾ, ਜਾਂ ਹੋ ਜਾਊਗਾ ਤਾਂ ਵਧੀਆ, ਅਤੇ ਉਹ ਪਤਾ ਨਹੀਂ ਕੀ ਸੋਚਿਆ ਹੋਣਾ। ਤਾਂ 3400 ਰੁਪਈਆ ਫੀਸ ਸੀ, ਉਹ ਵੀ ਬੜੀ ਲੱਗਦੀ ਸੀ ਹੈ ਨਾ, ਫਾਰਮ ਦੀ ਫੀਸ ਉਸ ਟਾਈਮ। ਮੇਰੇ ਯਾਦ ਆ ਉਹ 3400 ਰੁਪਈਆ ਜਿਹੜਾ ਫੀਸ ਸੀਗੀ, ਅਤੇ ਉਹ ਫਾਰਮ ਸਣੇ ਭਰ ਕੇ ਅਤੇ ਮੈਂ ਉੱਥੇ ਜਮ੍ਹਾਂ ਕਰਾਇਆ। ਉੱਥੇ ਜਮ੍ਹਾਂ ਕਰਾਇਆ ਤਾਂ ਤਿਆਰੀ ਤੁਰੀ ਕੀਤੀ। ਇਕਨੋਮਿਕਸ ਮੈਨੂੰ ਬਹੁਤ ਪਸੰਦ ਆ ਸ਼ੁਰੂ ਤੋਂ ਹੀ, ਮੈਨੂੰ ਮਤਲਬ ਦਿਲੋਂ ਮੈਂ ਉਹਨੂੰ ਜਾਣਦਾ ਵੀ ਕਿਵੇਂ ਕੀ ਹੁੰਦਾ ਹੈ ਨਾ ਸਭ। ਅਤੇ ਇਕਨੋਮਿਕਸ ਜ਼ਿਆਦਾ ਹੋਣ ਕਰਕੇ ਉਹਦੇ 'ਚ ਅਤੇ ਮੈਂ ਪੇਪਰ ਦਿੱਤਾ, ਪੜ੍ਹਾਈ ਪੜੂਈ ਵੀ ਕੀਤੀ ਸੀ ਚੰਗੀ।
ਪੇਪਰ ਦੇ ਕੇ ਤੇ ਮੈਂ ਆ ਗਿਆ। ਮੁੰਡੇ ਗੱਲਾਂ ਕਰਦੇ ਆਉਂਦੇ ਆ ਬੱਸ ਦੇ ਵਿੱਚ ਹੈ ਨਾ ਵੀ ਫਲਾਨਾ ਕਿਵੇਂ ਕੀਤਾ ਹੋਵੇ ਧੌਂਕਾ, ਜਿਵੇਂ ਆਪਸ 'ਚ ਗੱਲਾਂ ਕਰਦੇ ਆ, ਉਹ ਸਵਾਲ ਕੀ, ਉਹਦਾ ਕੀ ਉੱਤਰ ਸੀ। ਘਰੇ ਆਇਆ ਮੈਂ, ਅਗਲੇ ਦਿਨ ਹੀ ਉਹਦਾ ਰਿਜ਼ਲਟ ਆਉਣਾ ਸੀ। ਮੈਂ ਘਰੇ ਬੈਠਾ ਸਾਡੇ ਚੁਬਾਰੇ ਦੇ ਵਿੱਚ, ਬੇਬੇ ਬਾਪੂ ਥੱਲੇ ਬੈਠੇ ਆ। ਫਾਰਮ ਇੱਕੋ ਹੀ ਭਰਿਆ ਸੀ, ਅਗਾਂਹ ਪਤਾ ਨਹੀਂ ਸੀ ਕਰਨਾ ਕੀ ਹੈ, ਨੌਕਰੀ ਮਿਲੂਗੀ ਕਿ ਨਾ ਮਿਲੂਗੀ, ਪਰ ਉਹਨਾਂ ਨੂੰ ਮੇਰੇ ਮੂੰਹ ਤੋਂ ਲੱਗ ਗਿਆ ਸੀ ਪਤਾ ਵੀ ਹਾਂ ਇਹਦੇ ਲਈ ਸਭ ਕੁਛ ਇਹ ਦਾਖਲਾ ਲੈਣਾ ਹੀ ਹੈ ਉੱਥੇ। ਤਾਂ ਮੇਰੇ ਇੱਕ ਦੋਸਤ ਨੇ ਮੈਨੂੰ ਫੋਨ ਕਰਕੇ ਦੱਸਣਾ ਸੀਗਾ ਕਿ ਜਦੋਂ ਰਿਜ਼ਲਟ ਲੱਗ ਗਿਆ ਵੀ ਤੂੰ ਪਾਸ ਆ ਕਿ ਫੇਲ ਹੈ, ਹੈ ਨਾ। ਰੈਂਕ ਆਉਂਦਾ ਹੁੰਦਾ ਨਾ ਵੀ ਇੰਨੇ ਕੁ ਰੈਂਕ ਤੱਕ ਬੰਦਾ ਉਹ ਕਰ ਲੂਗਾ। ਜਦੋਂ ਮੈਂ ਫੋਨ ਕੰਨੀ ਝਾਕੀ ਜਾਂਦਾ, ਜਦੋਂ ਮੈਂ ਚੁਬਾਰੇ 'ਚ ਬੈਠਾ, ਬੇਬੇ ਬਾਪੂ ਥੱਲੇ ਨਿੰਮ ਥੱਲੇ ਬੈਠੇ ਆ। ਜਦੋਂ ਮੈਨੂੰ ਦੱਸਦਾ ਰਿਜ਼ਲਟ ਤੇ ਮੈਂ ਉੱਚੀ ਦੇਣੇ ਰੌਲਾ ਪਾ ਦਿੰਦਾ, ਮੈਂ ਟੌਪ ਕੀਤਾ ਉਹਦੇ 'ਚ, ਹੈ ਨਾ। ਅਸੀਂ ਇੱਕ ਕੁੜੀ ਸੀ, ਉਹਦਾ ਪਹਿਲਾ ਰੈਂਕ ਸੀ, ਮੇਰਾ ਦੂਜਾ ਸੀ, ਸਾਡੀ ਦੋਵਾਂ ਦੀ ਸਕਾਲਰਸ਼ਿਪ ਲੱਗੀ ਸੀ। ਅਤੇ ਬੜਾ ਮੈਂ ਖੁਸ਼ ਹੋਇਆ ਅਤੇ ਮਾਤਾ ਨੂੰ ਅਤੇ ਬਾਪੂ ਨੂੰ ਇਹ ਲੱਗਿਆ ਵੀ ਖੌਰੇ ਕੁਛ ਕਰ ਕਰਾ ਨਾ ਲਿਆ ਹੋਵੇ ਇਹਨੇ, ਹੈ ਨਾ, ਵੀ ਜਿਹੜਾ ਕਿਤੇ ਫੇਲ ਨਾ ਹੋ ਗਿਆ ਹੋਵੇ। ਜਦੋਂ ਮੈਂ ਦੱਸਿਆ, ਮੈਂ ਚੁਬਾਰੇ ਤੋਂ ਉਤਰ ਰਿਹਾ, ਉਹਨਾਂ ਨੂੰ ਦੱਸੀ ਗੱਲਬਾਤ, ਬੜੇ ਖੁਸ਼ ਹੋਏ ਉਹ। ਅਤੇ ਭਰਾ ਨੂੰ ਫੋਨ ਕੀਤਾ, ਇਮੋਸ਼ਨਲ ਵੀ ਹੋਏ, ਬਹੁਤ ਖੁਸ਼ ਹੋਇਆ। ਅਤੇ ਉਹਨੇ ਮੈਨੂੰ ਫਿਰ ਕਿਹਾ, ਕਹਿੰਦਾ ਹੁਣ ਪੜ੍ਹ ਲੈ ਤੂੰ, ਹੁਣ ਚੱਕ ਦੇ ਫੱਟੇ। ਚਲੋ ਫਿਰ ਅਸੀਂ ਉੱਥੇ ਗਏ ਅਤੇ ਦਾਖਲਾ ਲਿਆ, ਸਭ ਕੁਛ ਵਧੀਆ ਰਿਹਾ। ਅਤੇ ਜਿੱਥੋਂ ਗੱਲ ਸ਼ੁਰੂ ਹੋਈ ਸੀ, ਜਿਹੜਾ ਲੋਨ ਅਸੀਂ ਲੈਣ ਗਏ ਸੀ, ਅਸਲ ਦੇ ਵਿੱਚ ਉਹ ਲੋਨ ਵਾਲੇ ਸਾਡੇ ਨਾਲ ਧੋਖਾ ਕਰੀ ਜਾਂਦੇ ਸੀ। 4% 'ਤੇ ਕੋਈ ਘਰ ਨੂੰ ਲੋਨ ਨਹੀਂ ਦਿੰਦਾ। ਉਹਨਾਂ ਨੇ ਸਾਡਾ 8-9 ਹਜ਼ਾਰ ਰੁਪਈਆ ਲਵਾ ਤਾ, ਕੋਈ ਖਰਚੇ ਵਰਚੇ ਵੀ ਲੈ ਲਏ, ਪਰ ਸਾਡਾ ਉਹ ਲੋਨ ਨਹੀਂ ਹੋਇਆ। ਪਰ ਬਹਾਨਾ ਉਹ ਬਣਿਆ, ਮੈਂ ਧੰਨਵਾਦ ਕਰਦਾ ਕਿ ਉਹ ਬਹਾਨਾ ਬਣਿਆ ਜਿਹਦੇ ਕਰਕੇ ਮੈਂ ਯੂਨੀਵਰਸਿਟੀ ਤੱਕ ਪਹੁੰਚਿਆ, ਲੁਧਿਆਣੇ ਗਿਆ ਅਤੇ ਉੱਥੇ ਪੜ੍ਹਾਈ ਕੀਤੀ, ਜਿੱਥੋਂ ਬਹੁਤ ਜ਼ਿਆਦਾ ਕੁਝ ਸਿੱਖਿਆ, ਹੈ ਨਾ। ਅੱਜ ਵੀ ਸਿੱਖਦੇ ਹਾਂ, ਪਰ ਉੱਥੋਂ ਬਹੁਤ ਕੁਝ ਸਿੱਖਿਆ। ਤਾਂ ਕਰਕੇ ਅਸੀਂ ਕਈ ਵਾਰ ਬਹੁਤ ਥੋੜ੍ਹਾ ਮੰਗ ਲੈਂਦੇ ਹੁੰਦੇ ਹਾਂ ਮਹਾਰਾਜ ਤੋਂ ਵੀ ਮੈਨੂੰ ਉਹ ਦੇ ਦੇ, ਪਰ ਉਹਨੇ ਕੀ ਬਿਉਂਤਾਂ ਸਾਡੇ ਲਈ ਗੁੰਦੀਆਂ, ਉਹਨੇ ਕੀ ਸਾਡੇ ਲਈ ਸੋਚਿਆ ਹੋਇਆ, ਅਤੇ ਇਹ ਅਸੀਂ ਸੋਚ ਵੀ ਨਹੀਂ ਸਕਦੇ। ਮਤਲਬ ਹੱਦੋਂ ਪਰੇ ਉਹ ਸਾਡੇ ਲਈ ਖੜ੍ਹਾ ਹੈ। ਜੇਕਰ ਅਸੀਂ ਉਹਦਾ ਨਾਮ ਲੈਂਦੇ ਹਾਂ, ਉਹਨੂੰ ਸੋਚਦੇ ਹਾਂ, ਨਹੀਂ ਵੀ ਲੈਂਦੇ ਤਾਂ ਵੀ ਮਹਾਰਾਜ ਨੇ ਸਾਡਾ ਭਲਾ ਹੀ ਕਰਨਾ ਹੁੰਦਾ। ਤਾਂ ਕਰਕੇ ਇਹ ਮੇਰੇ ਮਨ ਦੇ ਵਿੱਚ ਬੜੀ ਵੱਡੀ ਗੱਲ, ਹੋਰ ਵੀ ਗੱਲਾਂ ਜਿਹੜੀਆਂ ਮੈਨੂੰ ਇੱਦਾਂ ਲੱਗੀਆਂ ਵੀ ਮੇਰੀ ਜ਼ਿੰਦਗੀ 'ਚ ਵਾਪਰਿਆ, ਜਿਹੜਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ, ਹੈ ਨਾ। ਹੁਣ ਤੱਕ ਜਿੱਥੋਂ ਤੱਕ ਮੈਂ ਹੁਣ ਇੱਥੇ ਬੈਠਾ, ਤਾਂ ਇਹ ਮੈਨੂੰ ਨਹੀਂ ਸੀ ਪਤਾ ਵੀ ਮੈਂ ਕਿੱਧਰ ਨੂੰ ਜਾ ਰਿਹਾ, ਕਿੱਧਰ ਨੂੰ ਨਹੀਂ। ਆਪਣੇ ਆਪ ਹੀ ਜਿਵੇਂ ਵਿੱਧ ਬਣਦੀ ਜਾਂਦੀ ਹੈ, ਉਵੇਂ ਬੰਦਾ ਅੱਗੇ ਤੁਰਦਾ ਜਾਂਦਾ। ਅਗਲੀ ਗੱਲ ਕਰਾਂਗੇ ਹੋਰ ਵੀ ਖੂਬਸੂਰਤ। ਸਤਿ ਸ਼੍ਰੀ ਅਕਾਲ।